ਇੱਦਾਂ ਹੈ ਜੀ ਕਿ ਮੈਂ ਸਾਬਕਾ ਕੌਂਸਲਰ ਪੰਕਜ ਕਾਕਾ, ਹੁਣ ਮੇਰੇ ਵਾਈਫ ਇਸ ਵਾਰਡ ਤੋਂ ਕੌਂਸਲਰ ਨੇ। ਤਾਂ ਮੈਨੂੰ ਮਾਰਕੀਟ ਵਾਲਿਆਂ ਦਾ ਫੋਨ ਆਇਆ ਕਿ ਸਵੇਰੇ ਇਹਨਾਂ ਦੇ ਨਾਲ ਕੋਈ ਟ੍ਰੈਫਿਕ ਮੁਲਾਜ਼ਮ ਬਹੁਤ ਜ਼ਿਆਦਾ ਬਦਤਮੀਜ਼ੀ ਕਰਕੇ ਗਏ ਨੇ, ਧਮਕੀਆਂ ਦੇ ਕੇ ਗਏ ਨੇ। ਅਸੀਂ ਬਹੁਤ ਹੱਕ 'ਚ ਹੈ ਕਿ ਟੋ ਵੇ ਜ਼ੋਨ ਬਣਾਇਆ, ਬਹੁਤ ਸ਼ਲਾਘਾਯੋਗ ਕੰਮ ਹੈ, ਬਟ ਪ੍ਰੋਬਲਮ ਸਾਡੀ ਬਾੜੇਵਾਲ ਰੋਡ ਤੇ ਤਾਂ 6:30 ਤੋਂ ਲੈ ਕੇ 8 ਵਜੇ ਤੱਕ ਹੈ। ਉਦੋਂ ਟ੍ਰੈਫਿਕ ਜਾਮ ਹੁੰਦਾ, ਉਦੋਂ ਤਾਂ ਟੋ ਵਾਲੇ ਆਉਂਦੇ ਨਹੀਂ। ਹੁਣ ਇਹਨਾਂ ਨੇ ਬਣਾ ਲਿਆ ਕਮਰਸ਼ੀਅਲ ਐਂਗਲ ਕਿ ਗੇੜਾ ਖਾਲੀ ਨਹੀਂ ਜਾਣਾ, ਜਿਹੜੀ ਜਾਇਜ਼ ਹੈ ਉਹ ਵੀ, ਜਿਹੜੀ ਨਜਾਇਜ਼ ਹੈ ਉਹ ਵੀ, ਬਖਸ਼ਦੇ ਹੀ ਨਹੀਂ ਪਏ। ਜਿਹੜੀ ਬਿਲਕੁਲ ਸਾਡੀ ਲਾਈਨ ਅਸੀਂ ਜਿਹੜੀ ਲਵਾਈ ਸੀ, ਉਹ ਹੋ ਚੁੱਕੀ ਹੈ ਫੇਡ, 5 ਸਾਲ ਹੋ ਗਏ ਸੜਕ ਬਣੀ ਨੂੰ। ਤੇ ਹੁਣ ਜਾਂ ਤਾਂ ਇਹ ਇੱਥੇ ਬੋਰਡ ਲਵਾਉਣ, ਪੈਸੇ ਬਣਾਉਂਦੇ ਆ, 1150 ਰੁਪਇਆ ਪਰ ਗੱਡੀ ਚੱਕ ਰਹੇ ਹੈ। ਇਹਨਾਂ ਦਾ ਬਣਦਾ ਹੱਕ ਇੱਥੇ ਬੋਰਡ ਲਾਉਣ, ਹੂਟਰ ਮਾਰਨ ਆ ਕੇ। ਅਗਰ ਫਿਰ ਵੀ ਨਹੀਂ ਬੰਦਾ ਹਟਾਉਂਦਾ, ਉਹਨੂੰ ਗਲਤ ਪਾਰਕਿੰਗ ਵਾਲੀ ਗੱਡੀ ਨੂੰ ਚੱਕ ਕੇ ਲੈ ਜਾਣ। ਨਾ ਕੋਈ ਹੂਟਰ ਹੈ, ਸਿਰਫ ਇੱਕ ਕਮਰਸ਼ੀਅਲ ਐਂਗਲ ਹੈ ਕਿ ਖਾਲੀ ਨਹੀਂ ਜਾਣਾ ਇੱਥੋਂ। ਸੋ ਇਹ ਧੱਕਾ, ਉੱਤੋਂ ਬਦਤਮੀਜ਼ੀ ਕਰੇ ਕੋਈ ਟ੍ਰੈਫਿਕ ਮੁਲਾਜ਼ਮ ਆ ਕੇ ਦੁਕਾਨਦਾਰਾਂ ਨਾਲ, ਇਹ ਧੱਕਾ ਤਾਂ ਨਹੀਂ ਜੀ ਚੱਲਣ ਦੇਣਾ।
ਔਰ ਇਸ ਵੱਲ ਤਾਂ ਉੱਥੇ ਜਾਮ ਲੱਗਦਾ, ਉੱਥੇ ਕੋਈ ਵੜਦਾ
ਜਿਹੜੇ ਜਿੱਥੇ ਮੇਨ ਟ੍ਰੈਫਿਕ ਕਾਰਾਂ ਸਾਰੇ ਪਾਸੇ ਲੱਗੀਆਂ ਹੋਈਆਂ ਨੇ, ਉਹਨਾਂ ਤੇ ਕਾਰਵਾਈ ਕਰਨ।
ਉੱਥੇ ਕਾਰਵਾਈ ਕਰਦਾ ਹੀ ਨਹੀਂ ਕੋਈ।
ਉੱਥੇ ਤਾਂ ਇੱਕ ਨਹੀਂ ਕਾਰ ਚੱਕਦੇ ਇਹ।
ਉਲਟਾ ਉਹ ਕਹਿੰਦੇ ਉਹਨੇ ਪਾਰਕਿੰਗ ਗੱਡੀਆਂ ਲਾਓ ਜਾ ਕੇ।
ਸਾਨੂੰ ਕੀ ਕਹਿ ਕੇ ਗਏ ਆ ਜੀ?
ਕਿਉਂ?
ਦੁਕਾਨਦਾਰਾਂ ਨੂੰ ਸਲਾਹ ਦੇ ਕੇ ਗਏ ਆ, ਕਹਿੰਦੇ ਜੀ ਤੁਸੀਂ ਆਪਣੀ ਪਾਰਕਿੰਗ ਜਿਹੜੀ ਹੈ, ਹਸਪੀਟਲ ਦੀ ਪਾਰਕਿੰਗ 'ਚ ਕਿਉਂ ਨਹੀਂ ਪਾਰਕਿੰਗ ਲਗਾਉਂਦੇ? ਦੱਸੋ ਜੀ, ਅਸੀਂ ਹੁਣ ਆਪਣੀ ਦੁਕਾਨਦਾਰੀ ਕਰਨੀ ਹੈ, ਹਸਪੀਟਲ 'ਚ ਉੱਥੇ 100 ਰੁਪਈਆ ਦਈਏ ਪਾਰਕਿੰਗ ਦਾ, ਉੱਥੇ ਪਾਰਕਿੰਗ ਲਗਾ ਕੇ ਆਈਏ, ਫੇਰ ਤੇ ਦੁਕਾਨ ਕਰੀਏ।
ਪਾਰਕਿੰਗ ਛੋਟੀ ਹੈ।
ਮਤਲਬ ਹਸਪੀਟਲ ਦੇ ਮਰੀਜ਼ ਉੱਥੇ ਪਾਰਕਿੰਗ ਨਾ ਲਾਣ, ਦੁਕਾਨਦਾਰ ਜਾ ਕੇ ਉੱਥੇ ਪਾਰਕਿੰਗ ਲਾ ਕੇ ਆਉਣ ਜੀ।
ਦੱਸੋਗੇ, ਜਿਸ ਤਰੀਕੇ ਨਾਲ ਧਰਨਾ ਲੱਗਿਆ ਸੀ, ਕੀ ਇਹਦਾ ਸੋਲੂਸ਼ਨ ਨਿਕਲਿਆ ਕਿ ਲਗਾਤਾਰ ਹੀ ਲੋਕਾਂ ਨੂੰ ਦਿੱਕਤ ਦਾ
ਨਹੀਂ, ਨਹੀਂ, ਧਰਨੇ ਵਾਲੇ ਟ੍ਰੈਫਿਕ ਵਾਲੇ ਮੁਲਾਜ਼ਮ ਦੇ ਨਾਲ ਕਿਸੇ ਨਾਲ ਪ੍ਰੋਬਲਮ ਹੋਈ ਸੀ, ਇਹਨਾਂ ਨੇ ਸੋਲਵ ਕਰ ਲਈ, ਕੋਈ ਗੱਲ ਨਹੀਂ। That's it.
ਕਿਤੇ ਨਾ ਕਿਤੇ ਦੁਕਾਨਦਾਰਾਂ ਵੱਲੋਂ ਕਿਹਾ ਜਾ ਰਿਹਾ ਹੈ ਜਿਹੜੇ ਟ੍ਰੈਫਿਕ ਮੁਲਾਜ਼ਮ ਨੇ ਉਹਨਾਂ ਨੇ ਬਹੁਤ
ਨਹੀਂ, ਨਹੀਂ, ਇਹੋ ਜਿਹੀ ਕੋਈ ਗੱਲ ਨਹੀਂ।